ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਪਿਆਰਿਓ, ਸੁਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਅੱਜ ਆਪਾਂ ਪੰਜਵੇਂ ਪਦ ਦੀ ਜਿਹੜੀ ਵਿਚਾਰ ਹੈ ਉਹ ਸ਼ੁਰੂ ਕਰਨੀ ਹੈ। ਆਓ ਪਹਿਲਾਂ ਪਾਠ ਕਰ ਲਈਏ ਜੀ, ਤਾਂ ਕਿ ਸੁਰਤ ਦੇ ਵਿੱਚ ਜਿਹੜੇ ਗੁਰੂ ਦੇ ਸ਼ਬਦ ਹੈ ਸਾਡੇ ਆ ਜਾਣ। ਇਸ ਕਾ ਬਲ ਨਾਹੀ ਇਸ ਹਾਥ, ਕਰਨ ਕਰਾਵਣ ਸਰਬ ਕੋ ਨਾਥ। ਆਗਿਆਕਾਰੀ ਬਪੁਰਾ ਜੀਉ, ਜੋ ਤਿਸ ਭਾਵੈ ਸੋਈ ਫੁਣ ਥੀਓ। ਕਬਹੂ ਊਚ ਨੀਚ ਮੈਂ ਵਸੈ, ਕਬਹੂ ਸੋਗ ਹਰਖ ਰੰਗ ਹਸੈ। ਕਬਹੂ ਨਿੰਦ ਚਿੰਦ ਵਿਵਹਾਰ, ਕਬਹੂ ਊਬ ਆਕਾਸ ਪਿਆਲ। ਕਬਹੂ ਬੇਤਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣ ਹਾਰ। ਇਹ ਹੈ ਜੀ ਪੰਜਵਾਂ ਪਦ ਗਿਆਰ੍ਹਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਇਸ ਕਾ ਬਲ ਨਾਹੀ ਇਸ ਹਾਥ। ਲਓ ਭਾਈ, ਜਿਹੜੇ ਆਪਣੇ ਸਰੀਰ ਦਾ ਜ਼ੋਰ ਆ ਨਾ, ਕਿਸੇ ਤਰ੍ਹਾਂ ਦਾ ਵੀ ਜ਼ੋਰ ਹੈ, ਦਿਮਾਗੀ ਤਾਣ ਹੁੰਦਾ ਮਨੁੱਖ ਦਾ, ਇਹ ਵੀ ਜ਼ੋਰ ਹੈ ਜੀ। ਪਰਮਾਤਮਾ ਨੇ ਸਰੀਰਕ ਤੌਰ ਤੇ ਜ਼ੋਰ ਦਿੱਤਾ ਹੈ, ਇਹ ਵੀ ਜ਼ੋਰ ਮੰਨਿਆ ਜਾਂਦਾ ਹੈ। ਇਹ ਵੱਖ-ਵੱਖ ਤਰ੍ਹਾਂ ਦੇ ਜ਼ੋਰ ਹੁੰਦੇ ਹੈ। ਜ਼ਮੀਨ ਜਾਇਦਾਦ ਬਹੁਤ ਜ਼ਿਆਦਾ ਦਿੱਤੀ, ਇਹ ਵੀ ਜ਼ੋਰ ਹੈ। ਅਹੁਦਾ ਦੇਤਾ, ਇਹ ਵੀ ਜ਼ੋਰ ਹੈ। ਬਹੁਤ ਤਰ੍ਹਾਂ ਦੇ ਜ਼ੋਰ ਹੈ ਜੀ। ਕਹਿੰਦੇ ਵੀ ਮਨੁੱਖ ਦੇ ਜਿਹੜੇ ਜ਼ੋਰ ਦਿੱਤੇ ਵੇ ਆ ਨਾ ਅਕਾਲ ਪੁਰਖ ਵਾਹਿਗੁਰੂ ਨੇ, ਪਰ ਬੰਦੇ ਦੇ ਹੱਥ ਵਿੱਚ ਨਹੀਂ ਜੀ ਜ਼ੋਰ ਇਹ। ਜੇ ਕੋਈ ਬੰਦਾ ਕਹਿ ਦੂਗਾ ਨਾ ਮੇਰੇ ਹੱਥ ਵਿੱਚ ਹੈ ਜ਼ੋਰ, ਨਾ। ਬਾਬਾ ਕਬੀਰ ਜੀ ਨੇ ਨਾ ਇੱਕ ਬਹੁਤ ਸੋਹਣਾ ਸ਼ਲੋਕ ਦੇ ਵਿੱਚ ਉਦਾਹਰਨ ਦਿੱਤੀ ਹੈ ਜੀ। ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ, ਏ ਤਉ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ। ਕਬੀਰ ਸਾਹਿਬ ਕਹਿੰਦੇ ਨਾ, ਵੈਦ ਕਹੀ ਜਾਂਦਾ ਲੋਕਾਂ ਨੂੰ ਵੀ ਦਵਾਈ ਤਾਂ ਮੇਰੇ ਵੱਸ ਹੈ ਲੋਕੋ, ਮੈਂ ਆਪਦੇ ਦਿਮਾਗ ਨਾਲ ਨਾ ਫਾਰਮੂਲੇ ਕੱਢ ਦਾਂਗਾ ਤੇ ਲੋਕਾਂ ਨੂੰ ਠੀਕ ਕਰ ਦਾਂਗਾ। ਪਰ ਗੁਰੂ ਸਾਹਿਬ ਜੀ ਬਾਬਾ ਕਬੀਰ ਜੀ ਕਹਿੰਦੇ ਵੈਦ ਕਹੈ ਹਉ ਹੀ ਭਲਾ, ਮੈਂ ਚੰਗਾ ਗਾ। ਵੈਦ ਕਹਿੰਦਾ ਮੈਂ ਚੰਗਾ, ਉਹਦੀ ਦਵਾਈ ਨਹੀਂ ਕੰਮ ਕਰਨੀ, ਮੇਰੀ ਦਵਾਈ ਕੰਮ ਕਰੂਗੀ। ਡਾਕਟਰ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਆ ਨਾ, ਉਹ ਤਾਂ ਤੁਸੀਂ ਗਲਤ ਬੰਦੇ ਕੋਲੇ ਜਾ, ਗਲਤ ਡਾਕਟਰ ਕੋਲੇ ਜਾ ਵੜੇ। ਪਰ ਬਾਬਾ ਕਬੀਰ ਜੀ ਕਹਿੰਦੇ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰਾ ਵਸ, ਇਹ ਤੋ ਵਸਤ ਗੋਪਾਲ ਕੀ, ਜਬ ਭਾਵੈ ਲੇ ਖਾਸੇ। ਤਾਂ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ ਭਾਈ, ਜਦੋਂ ਚਾਹਵੇ ਇਹ ਦਾਤ ਵਾਪਸ ਲੈ ਸਕਦਾ ਹੈ ਜੀ। ਦਿਮਾਗੀ ਤਾਂ ਨਹੀਂ ਹੈ ਨਾ, ਦਿਮਾਗੀ ਜ਼ੋਰ ਹੈਗਾ, ਤੇ ਜੇ ਪ੍ਰਮਾਤਮਾ ਨੇ ਅਧਰੰਗੀ ਕਰਤਾ, ਦਿਮਾਗ ਕੀ ਕਰੂਗਾ? ਆਹ ਹੋ ਜਾਂਦਾ ਮੁੜ ਕੇ ਹੋਰ ਹੀ ਟੇਢਾ ਵਿੰਗਾ ਜਿਹਾ, ਮੂੰਹ ਹੀ ਮੂੰਹ ਹੀ ਟੇਢਾ ਹੋ ਜਾਂਦਾ ਹੈ। ਵੇਖ ਲੈਣਾ ਪਿਆਰਿਓ, ਐਵੇਂ ਨਾ ਮਨਾ ਮਾਣ ਕਰੀ ਕਿਸੇ ਗੱਲ ਦਾ। ਸੋ ਕਿਸੇ ਤਰ੍ਹਾਂ ਦਾ ਵੀ ਜ਼ੋਰ ਹੈ, ਗੁਰੂ ਜੀ ਕਹਿੰਦੇ ਬੰਦਿਆ ਤੇਰੇ ਹੱਥ ਵਿੱਚ ਨਹੀਂ ਹੈ। ਸਰੀਰਕ ਜ਼ੋਰ ਦੀ ਗੱਲ ਦਸਵੇਂ ਪਾਤਸ਼ਾਹ ਕਰਦੇ ਐ, ਆਪ ਪ੍ਰਸਾਦ ਸਵਈਆਂ ਚ ਪੜ੍ਹਦੇ ਨਾ ਆਪਾਂ ਨਿੱਤ, ਗਾੜੇ ਗੜਾਣ ਕੇ ਤੋੜਨ ਹਾਰ, ਸੋ ਬਾਤ ਨਹੀਂ ਚੱਕ ਚਾਰ ਲਵਈਆ। ਕਹਿੰਦੇ ਐਡੇ ਤਗੜੇ ਮਨੁੱਖ ਸੀਗੇ ਵੀ ਜਿਹੜੇ ਨਾ ਕਿਲਿਆਂ ਦੀਆਂ ਕੰਧਾਂ ਨੂੰ ਮੋਢਾ ਮਾਰ ਕੇ ਧੱਕਣ ਦੀ ਤਾਕਤ ਰੱਖਦੇ ਸੀਗੇ। ਗਾੜੇ ਗੜਾਣ ਕੇ ਤੋੜਨ ਹਾਰ, ਸੋ ਬਾਤ ਨਹੀਂ ਚੱਕ ਚਾਰ ਲਵਈਆ। ਇੱਕ ਬੋਲ ਉਹਨਾਂ ਦਾ ਜ਼ਬਾਨ ਦਾ ਕਹਿੰਦੇ ਵੀ ਚਾਰੇ ਦਿਸ਼ਾਵਾਂ ਦੇ ਵਿੱਚ ਕਾਨੂੰਨ ਬਣ ਜਾਂਦਾ ਸੀਗਾ। ਸੋ ਬਾਤਨ ਹੀ ਚੱਕ ਚਾਰ ਲਵਈਆ, ਚਾਰੇ ਦਿਸ਼ਾਵਾਂ ਚਾਰੇ ਚੱਕਾਂ ਦੇ ਵਿੱਚ ਨਾ ਉਹਨਾਂ ਦਾ ਬੋਲ ਲੋਕਾਂ ਵਾਸਤੇ ਕਾਨੂੰਨ ਬਣ ਜਾਂਦਾ ਸੀਗਾ। ਗੁਰੂ ਜੀ ਕਹਿੰਦੇ ਉਹ ਗਏ, ਕਿੱਧਰੇ ਗਏ ਜੋਰਾਂ ਜੂਰਾਂ ਵਾਲੇ ਭਾਈ, ਜਿਹੜੇ ਕਿਲਿਆਂ ਦੀਆਂ ਕੰਧਾਂ ਨੂੰ ਧੱਕਣ ਦੀ ਤਾਕਤ ਰੱਖਦੇ ਸੀ, ਕਿੱਧਰ ਗਏ, ਕਿੱਧਰ ਗਏ, ਭੀਮ ਵਰਗੇ ਜੀ। ਕਹਿੰਦੇ ਸੀ ਹਾਥੀ ਪੂਛਾਂ ਤੋਂ ਫੜ ਫੜ ਕੇ ਤਾਂਹ ਨੂੰ ਚਲਾਤੇ, ਕਿੱਧਰ ਗਏ ਭਾਈ? ਸੋ ਗੁਰੂ ਜੀ ਕਹਿੰਦੇ ਬਥੇਰੇ ਇੱਥੇ ਦੁਨੀਆ ਵਿੱਚ ਤਗੜੇ ਮਨੁੱਖ ਵੀ ਆਏ ਆ, ਬਥੇਰੇ ਨੇ ਤੁਰ ਜਾਣਾ ਹੈ, ਪਰ ਬੰਦਾ ਆਪਣੇ ਹੰਕਾਰ 'ਚ ਹੀ ਮਰ ਜਾਂਦਾ ਪਿਆਰਿਓ। ਕਈ ਮਨੁੱਖ ਨਾ ਵੇਖਿਆ ਜੀ ਵੀ ਮਗਰਲੀ ਉਮਰ ਹੈ ਨਾ, ਫਿਰ ਆਪਦਾ ਹੰਕਾਰ ਹੀ ਗਿਣਾਈ ਜਾਂਦੇ। ਅਸੀਂ ਦੋ ਦੋ ਬੋਰੀਆਂ ਚੱਕ ਦਿੰਦੇ ਸੀਗੇ, ਅਸੀਂ ਐਂ ਕਰ ਦਿੰਦੇ ਸੀ, ਆਹ ਕਰ ਦਿੰਦੇ ਸੀ, ਤੇ ਹੁਣ ਹੁਣ ਚੱਕ ਕੇ ਖਾਊਗਾ ਬੋਰੀਆਂ ਫਿਰ? ਹੁਣ ਤਾਂ ਮੰਜੇ ਤੋਂ ਪਲੰਘ ਵੀ ਨਹੀਂ ਪੁੱਟੀ ਜਾਂਦੀ। ਇਹ ਵੀ ਜ਼ੋਰ ਉਹਦਾ ਹੀ ਦਿੱਤਾ ਹੋਇਆ, ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਇਸ ਕਾ ਬਲ ਨਹੀਂ ਇਸ ਹੱਥ ਬੰਦਿਆ, ਆ ਤੇਰੇ ਜ਼ੋਰ ਹੈ ਨਾ ਜਿਹੜੇ ਤੇਰੇ ਹੱਥ ਵਿੱਚ ਨਹੀਂ ਗੇ। ਕਰਨ ਕਰਾਵਨ ਸਰਬ ਕੋ ਨਾਥ, ਉਹ ਕਰਨ ਕਰਾਉਣ ਵਾਲਾ ਪ੍ਰਮਾਤਮਾ ਹੈ।
ਹੁਣ ਦੁਨੀ ਚੰਦ ਕਿੰਨਾ ਤਗੜਾ ਸੀਗਾ। ਦੁਨੀ ਚੰਦ ਦਸਵੇਂ ਪਾਤਸ਼ਾਹ ਵੇਲੇ ਹੋਇਆ, ਦੁਨੀ ਚੰਦ ਕਿੱਡਾ ਤਗੜਾ ਸੀਗਾ ਤੇ ਬਚਿੱਤਰ ਸਿੰਘ ਕਿੰਨਾ ਕੁ ਸੀਗਾ। ਗੁਰੂ ਸਾਹਿਬ ਜੀ ਕਹਿੰਦੇ ਹਾਥੀ ਨਾਲ ਮੁਕਾਬਲਾ ਕੌਣ ਕਰੂਗਾ ਭਾਈ? ਕਹਿੰਦੇ ਸਾਡਾ ਦੁਨੀ ਚੰਦ ਹੈਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਸਿੱਖ ਕਹਿੰਦੇ ਮਹਾਰਾਜ ਉਹ ਤਾਂ ਦਾ ਮਸਤ ਆ, ਹਾਥੀ ਆਉਂਦਾ ਪਹਾੜੀ ਰਾਜਿਆਂ ਦਾ, ਤਲਵਾਰਾਂ ਬੰਨੀਆਂ ਉਹਦੇ ਸੁੰਡ ਦੇ ਨਾਲ, ਮੱਥੇ ਦੇ ਉੱਤੇ ਸਾਰੇ ਸਰੀਰ ਦੇ ਉੱਤੇ ਤਵੇ ਬੰਨੇ ਪਿਆ, ਤੇ ਉਹਨੂੰ ਕੌਣ ਮੁਕਾਬਲਾ ਕੌਣ ਕਰੂ ਉਹਦੇ ਨਾਲ? ਕਹਿੰਦੇ ਸਾਡਾ ਦੁਨੀ ਚੰਦ ਹਾਥੀ ਹੈਗਾ। ਗੁਰੂ ਸਾਹਿਬ ਜੀ ਨੇ ਨਾ ਗੁਰੂ ਘਰ ਦੇ ਵਿੱਚ ਇਹਨੂੰ ਪਾਲਿਆ ਸੀਗਾ। ਦੇਖ ਆਉਂਦੇ ਹੁੰਦੇ ਸੀਗੇ ਵੀ ਇੰਨੀ ਘਿਓ ਦੇ ਵਿੱਚ ਲਾ ਲਾ ਕੇ ਨਾ ਪੰਜੀਰੀ ਖਵਾ ਖਵਾਈ ਜਾਣੀ, ਤੇ ਐਡੀ ਦੇਹ ਹੋ ਗਈ, ਸੱਤ ਮਣ ਦੀ ਦੇਹ ਸੀ ਇਹਦੀ ਜੀ, ਸੱਤ ਮਣ ਦਾ ਸੀਗਾ ਦੁਨੀ ਚੰਦ। ਤੇ ਜਦੋਂ ਗੁਰੂ ਸਾਹਿਬ ਦਾ ਵਿਖਾਉਣੇ ਸੀਗਾ ਵੀ ਬੰਦੇ ਦੇ ਨਾ ਸਰੀਰਕ ਤਗੜਾਪਣ ਨਹੀਂ ਮਨੁੱਖ ਤਗੜਾ ਹੁੰਦਾਗਾ, ਅੰਦਰੋਂ ਮਨੁੱਖ ਤਗੜਾ ਹੋਵੇ, ਮਨ ਕਰਕੇ ਤਗੜਾ ਹੋਣਾ ਜ਼ਰੂਰੀ ਹੈ ਬਲਵਾਨ, ਸਰੀਰਕ ਤਗੜਾ ਕੁਛ ਨਹੀਂ ਕਰਦਾਗਾ। ਤੇ ਜਦੋਂ ਗੁਰੂ ਸਾਹਿਬ ਜੀ ਨੇ ਕਿਹਾ ਨਾ ਵੀ ਦੁਨੀ ਚੰਦ ਲੜੂਗਾ, ਤੇ ਆਪਦੇ ਨਾ ਦੋਸਤਾਂ ਨਾਲ ਗੱਲਾਂ ਕਰਦਾ ਹੈ ਦੁਨੀ ਚੰਦ, ਕਹਿੰਦਾ ਯਾਰ ਹਾਥੀਆਂ ਨਾਲ ਵੀ ਕਦੇ ਮੁਕਾਬਲੇ ਹੋਏ ਐ, ਲੈ ਬੰਦਿਆਂ ਨਾਲ ਚੱਲ ਲੜ ਕੇ ਆਪਾਂ ਸ਼ਹੀਦੀ ਪਾ ਜਾਈਏ ਕੋਈ ਗੱਲ ਨਹੀਂ, ਯਾਰ ਹਾਥੀਆਂ ਨਾਲ ਪਸ਼ੂਆਂ ਨਾਲ ਵੀ ਮੁਕਾਬਲਾ ਹੈ। ਗੁਰੂ ਸਾਹਿਬ ਜੀ, ਗੁਰੂ ਸਾਹਿਬ ਜੀ ਨੂੰ ਕਹੋ ਤੁਸੀਂ, ਉਹ ਕਵੇ ਭਾਈ ਦਇਆ ਸਿੰਘ ਜੀ ਕੋਲੇ ਗਿਆ ਸੀ ਦੁਨੀ ਚੰਦ ਪਹਿਲਾਂ, ਦਇਆ ਸਿੰਘ ਨੂੰ ਕਹਿੰਦਾ ਜਾ ਕੇ ਮਹਾਰਾਜ ਨੂੰ ਸਮਝਾਓ ਤੁਸੀਂ ਜੀ ਵੀ ਹਾਥੀਆਂ ਨਾਲ ਕਦੇ ਮੁਕਾਬਲੇ ਹੋਏ ਐ। ਤੇ ਗੁਰੂ ਸਾਹਿਬ ਦਇਆ ਸਿੰਘ ਨੇ ਕਿਹਾ ਸੀ, ਦਇਆ ਸਿੰਘ ਆ ਇਹ ਕੌਤਕ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਸਮਝਾ ਤੂੰ ਜੇ ਸਮਝਣਾ ਤਾਂ ਅੰਦਰ ਨਾਮ ਬਾਣਿਆਂ ਤੇ ਭਰੋਸਾ ਰੱਖ, ਗੁਰੂ ਤੇ ਭਰੋਸਾ ਰੱਖ, ਟੇਕ ਰੱਖ, ਤੇਰੀ ਜਿੱਤ ਹੋਊਗੀ। ਕਹਿੰਦਾ ਨਾ ਨਾ, ਹਾਥੀਆਂ ਨਾਲ ਕੌਣ ਮੁਕਾਬਲਾ ਕਰੂਗਾ। ਤੇ ਜਦੋਂ ਦੁਨੀ ਚੰਦ ਅਖੀਰ ਨੂੰ ਜੀ ਭੱਜ ਗਿਆ ਰਾਤ ਨੂੰ, ਕਿਲੇ ਦੀ ਕੰਧ ਟੱਪ ਗਿਆ। ਜਦੋਂ ਕੰਧ ਟੱਪਣ ਲੱਗਿਆ ਨਾ ਤੇ ਰੱਸਾ ਟੁੱਟ ਗਿਆ, ਕਿਉਂਕਿ ਦੇਹ ਵੱਡੀ ਭਾਰੀ ਸੀਗੀ ਜੀ, ਰੱਸਾ ਟੁੱਟ ਗਿਆ ਤੇ ਮੁੜ ਕੇ ਉੱਤੋਂ ਜਦੋਂ ਡਿੱਗ ਪਿਆ ਤੇ ਲੱਤ ਟੁੱਟ ਗਈ ਸੀ ਇਹਦੀ ਜੀ, ਲੱਤ ਟੁੱਟ ਗਈ ਸੀ। ਤੇ ਉਹ ਚਲੋ ਨਾਲ ਆਪਦੇ ਇਹ ਹੋਰ ਵੀ ਸਾਥੀ ਸੀ, ਇਹ ਭਜਾ ਕੇ ਲੈ ਗਿਆ ਸੀਗਾ ਨਾਲ। ਤੇ ਗੁੱਸੇ ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਿਆ ਵੀ ਦੁਨੀ ਚੰਦ ਤਾਂ ਭੱਜ ਗਿਆ ਡਰਪੋਕ, ਤੇ ਗੁਰੂ ਸਾਹਿਬ ਜੀ ਕਹਿੰਦੇ ਨੂੰ ਸਿੱਖ ਕਹਿੰਦੇ ਮਹਾਰਾਜ ਹੁਣ ਮੁਕਾਬਲਾ ਕੌਣ ਕਰੂਗਾ? ਤੇ ਭਾਈ ਬਚਿੱਤਰ ਸਿੰਘ ਜੀ ਕੰਨੀ ਇਸ਼ਾਰਾ ਕਰਕੇ ਕਹਿੰਦੇ ਨਾ ਉਹ ਸਾਡਾ ਸੂਰਮਾ ਪੰਤਾਲੀ ਕਿੱਲੋ ਦੀ ਦੇਹ ਦੱਸਦਾ ਇਤਿਹਾਸ ਜੀ, ਸਰੀਰ ਕਰਕੇ ਪੰਤਾਲੀ ਕਿੱਲੋ ਦਾ ਸੀ ਭਾਈ ਬਚਿੱਤਰ ਸਿੰਘ ਦਾ, ਕੱਦ ਵੀ ਕੋਈ ਬਾਹਲਾ ਲੰਮਾ ਨਹੀਂ ਸੀ ਭਾਈ ਬਚਿੱਤਰ ਸਿੰਘ ਜੀ ਦਾ। ਪੰਤਾਲੀ ਕਿੱਲੋ ਦਾ ਹਾਥੀ ਨਾਲ ਮੁਕਾਬਲਾ ਕੀਤਾ। ਗੁਰੂ ਸਾਹਿਬ ਜੀ ਦੀ ਨਾਗਣੀਆਂ ਬੱਚਿਆਂ ਨੂੰ ਵਿਖਾ ਕੇ ਲੈ ਕੇ ਆਏ ਸੀ ਨਾ, ਜਿਹੜੇ ਗੁਰਸਿੱਖ ਨਾਲ ਗਏ ਸੀ ਉਹਨਾਂ ਨੂੰ ਪਤਾ ਹੈ, ਨਾਗਣੀ ਪਈ ਆ, ਉਵੇਂ ਦਰਸ਼ਨ ਕਰਾਉਂਦੇ ਆ ਉੱਥੇ। ਜਿਹੜੀ ਹਾਥੀ ਦੇ ਪਤਾ ਸੀਗਾ ਬਚਿੱਤਰ ਸਿੰਘ ਨੂੰ ਵੀ ਕਿਹੜੀ ਚੀਜ਼, ਗੁਰੂ ਸਾਹਿਬ ਨੇ ਦੱਸਤਾ ਸੀ ਵੀ ਅੱਖ ਨੰਗੀ ਹੋਊਗੀ, ਅੱਖ ਨੰਗੀ ਹੋਊਗੀ ਤੇ ਅੱਖ ਵੇਚਦੀ ਟਪਾ ਦੀ ਬਸ। ਤੇ ਇਹੋ ਜਿਹਾ ਨਿਸ਼ਾਨਾ ਮਾਰਿਆ, ਅੱਖ ਵੇਚਦੀ ਨਾਗਣੀ ਸਿੱਧੀ ਸਿਰ ਨੂੰ ਚੀਰਦੀ ਟੱਪ ਗਈ। ਹਾਥੀ ਚੀਕਾਂ ਮਾਰਦਾ, ਜਿਹੜਾ ਲਤਾੜਨ ਗੁਰੂ ਸਾਹਿਬ ਨੂੰ ਆਇਆ ਸੀ, ਆਪਦੀ ਫੌਜ ਨੂੰ ਲਤਾੜ ਗਿਆ। ਕਿੰਨੀ ਫੌਜ ਮਾਰਤੀ ਸੀ ਉਹਨੇ ਜੀ। ਰਹੋ ਵਿਚਾਰ। ਸੋ ਪਿਆਰਿਓ, ਜਿਹੜੀ ਅੰਦਰ ਦੀ ਨਿਡਰਤਾ ਨਾ, ਉਹ ਬਲਵਾਨ ਹੈ ਜਿਹੜਾ ਅੰਦਰਲਾ, ਉਹ ਮਨ ਹੋਣਾ ਚਾਹੀਦਾ ਹੈ। ਸਰੀਰਕ ਬਲ ਕੁਛ ਨਹੀਂ ਕਰਦਾ ਮਨੁੱਖ ਦਾ, ਵੀ ਬਲ ਕਰਕੇ ਬੰਦਾ ਹੋਊਗਾ। ਕਰਨ ਕਰਾਵਣ ਸਰਬ ਕੋ ਨਾਥ, ਉਹ ਕਰਨ ਕਰਾਉਣ ਵਾਲਾ ਪਰਮਾਤਮਾ। ਆਗਿਆਕਾਰੀ ਬਪਰਾ ਜੀਓ। ਗੁਰੂ ਜੀ ਕਹਿੰਦੇ ਜੀਵ ਤਾਂ ਵਿਚਾਰਾ ਆਗਿਆ ਮੰਨਣ ਵਾਲਾ ਹੈ ਜੀ, ਆਪਾਂ ਉਹਦੇ ਹੁਕਮ ਦੇ ਵਿੱਚ ਹੀ ਹੈ। ਜੋ ਤਿਸ ਭਾਵੈ ਸੋਈ ਫੁਣ ਥੀਓ, ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ ਫਿਰ ਭਾਈ। ਕਬਹੂ ਊਚ ਨੀਚ ਮੈਂ ਬਸੈ। ਕਹਿੰਦੇ ਕਦੇ ਤਾਂ ਮੈਂ ਬੜੀਆਂ ਵੱਡੀਆਂ ਗੱਲਾਂ ਕਰਦਾ ਤੇ ਕਦੇ ਕਦੇ ਕਹਿੰਦੇ ਵੀ ਨੀਵੀਂ ਦਸ਼ਾ ਆਪਣੇ ਮਨ ਦੀ ਨਹੀਂ ਬਣਦੀ ਪਿਆਰਿਓ, ਸਾਰਿਆਂ ਦੀ ਬਣਦੀ, ਆਪਣੀ ਮਨ ਦੀ ਅਵਸਥਾ ਨਹੀਂ ਬਣਦੀ ਕਦੇ ਤਾਂ। ਬਾਣੀ 'ਚ ਇੱਕ ਹੋਰ ਸ਼ਬਦ ਵੀ ਆਉਂਦਾ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਗੁਰੂ ਜੀ ਕਹਿੰਦੇ ਇਹ ਮਨ ਦੀ ਹਾਲਤ ਕੀ ਹੈ ਜੀ? ਕਦੇ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ, ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਤੇ ਕਦੇ ਨੀਵੀਆਂ ਗੱਲਾਂ। ਨੀਵੀਆਂ ਗੱਲਾਂ ਕਿਵੇਂ ਕਰਦਾ ਹੁੰਦਾ? ਕਹਿੰਦਾ ਮਾਰੀ ਨਾ ਜੱਗੇ ਗੱਡੀ ਥੱਲੇ ਆ ਕੇ, ਸਪਰੇਅ ਨਾ ਪੀ ਕੇ ਮਰ ਗਏ, ਰੱਸਾ ਨਾ ਗਲ ਚ ਪਾ ਲਗੇ। ਇਹ ਨੀਵੀਆਂ ਗੱਲਾਂ ਹੁੰਦੀਆਂ, ਇਹਨੂੰ ਕਹਿੰਦੇ ਨੀਵਾਂਪਣ। ਕਹਿੰਦੇ ਮਨ ਦੀ ਹਾਲਤ ਮਹਾਰਾਜ ਸਾਡੀ ਤੇ ਇਹੋ ਜਿਹੀ ਹੈ, ਕਦੇ ਉੱਚੀਆਂ ਉੱਚੀਆਂ ਗੱਲਾਂ ਕਰਦਾ, ਕਦੇ ਨੀਵੀਆਂ ਗੱਲਾਂ। ਕਬਹੂ ਸੋਗ ਹਰਖ ਰੰਗ ਹੱਸੈ, ਕਦੇ ਇਹਦੇ ਅੰਦਰ ਸੋਗ ਹੁੰਦਾ ਹੈ, ਕਦੇ ਮਾਲਕ ਜੀ ਖੁਸ਼ੀ ਹੁੰਦੀ ਹੈ। ਆਪਣੇ ਮਨ ਦੀ ਹਾਲਤ ਹੈ ਜੀ। ਕਬਹੂ ਨਿੰਦ ਚਿੰਦ ਵਿਵਹਾਰ, ਕਦੇ ਨਿੰਦਿਆ ਵਿੱਚ ਪ੍ਰਵਿਰਤ ਹੁੰਦਾ ਹੈ, ਕਦੇ ਲੋਕਾਂ ਦੀ ਵਡਿਆਈ ਕਰਨ ਲੱਗ ਜਾਂਦਾ ਹੈ। ਕਦੇ ਨਿੰਦਿਆ ਕਰਦਾ, ਕਦੇ ਵਡਿਆਈ ਕਰਦਾ ਮਾਲਕ ਜੀ। ਕਬਹੂ ਊਬ ਆਕਾਸ ਪਿਆਲ, ਕਦੇ ਤਾਂ ਉੱਚੇ ਆਕਾਸ਼ਾਂ ਵਿੱਚ ਉੜਦਾ ਗਾ, ਕਦੇ ਪਤਾਲ 'ਚ ਜਾ ਵੜਦਾ ਗਾ, ਜਮੇ ਥੱਲੇ ਡਿੱਗ ਪੈਂਦਾ ਮਨੁੱਖ। ਕਈ ਵਾਰੀ ਵਿਚਾਰ ਮਨੁੱਖ ਦੇ ਉੱਚੇ ਹੁੰਦੇ ਆ ਨਾ। ਬਾਣੀ 'ਚ ਨਾ ਇੱਕ ਹੋਰ ਉਦਾਹਰਨ ਦਿੱਤੀ ਹੈ, ਬਿਰਤੀ ਦੀ ਗੱਲ ਹੈ ਜੀ ਉਹ, ਵੈਸੇ ਉਹ ਇੱਲ ਦੀ ਉਦਾਹਰਨ ਦਿੱਤੀ ਗੁਰੂ ਸਾਹਿਬ ਜੀ ਨੇ। ਕਹਿੰਦੇ ਉੜਦੀ ਉੜਦੀ ਦਹਿ ਦਿਸਾਂ ਜਲ ਪਰਬਤ ਬਨ ਰਾਏ, ਜਿੱਥੈ ਡਿਠੈ ਮਿਰਤਕੋ ਇੱਲ ਬੈਠੀ ਹਾਏ। ਕਹਿੰਦੇ ਭਾਈ ਇੱਲ ਵੇਖੋ ਕਿੱਡੀ ਉੱਚੀ ਉੜਦੀ ਹੈ, ਪਰ ਕਹਿੰਦੇ ਵੇਖੋ ਬਿਰਤੀ ਵੇਖੋ ਕਿੱਥੇ ਮੁਰਦਾਰ ਤੇ ਪਈ ਹੈ। ਕਈ ਵਾਰੀ ਨਾ ਗੱਲਾਂ ਆਪਾਂ ਵੱਡੀਆਂ ਕਰ ਜਾਂਦੇ ਆ, ਕੰਮ ਸਭ ਤੋਂ ਭੈੜੇ ਕਰ ਜਾਂਦੇ ਕਈ ਵਾਰ ਪਿਆਰਿਓ। ਆਪਦੀ ਸਾਡੀ ਗੱਲ ਹੈ ਜੀ। ਉਹ ਕਹਿੰਦੇ ਵੀ ਕਦੇ ਉਹ ਜਿਹੜੀ ਇੱਲ ਸੀਗੀ ਪਰਬਤਾਂ ਉੱਤੋਂ ਦੀ ਟੱਪੀ, ਉੱਥੇ ਵੀ ਨਹੀਂ ਡਿੱਗੀ। ਕਦੇ ਸਮੁੰਦਰਾਂ ਉੱਤੋਂ ਦੀ ਟੱਪੀ, ਕਹਿੰਦੇ ਉੱਥੇ ਵੀ ਨਹੀਂ ਡਿੱਗੀ। ਫਿਰਦੀ ਫਿਰਦੀ ਦਹਿ ਦਿਸਾਂ, ਕਿੰਨੀ ਵਾਟ ਕਹਿੰਦੇ ਜਿਹੜੀ ਇੱਲ ਟੱਪ ਜਾਂਦੀ ਹੈ। ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨ ਰਾਏ, ਕਿੱਡੇ ਕਿੱਡੇ ਜੰਗਲਾਂ ਤੋਂ ਦੀ ਟੱਪੀ। ਪਰ ਕਹਿੰਦੇ ਜਿੱਥੈ ਡਿਠੈ ਮਿਰਤਕੋ ਇੱਲ ਬੈਠੀ ਹੈ, ਜਿੱਥੇ ਮੁਰਦਾਰ ਦਿਸ ਗਿਆ ਮਰਿਆ ਪਿਆ, ਇੱਲ ਡਿੱਗ ਪਈ ਪਿਆਰਿਓ। ਅਸਲ 'ਚ ਆਪਣੀ ਗੱਲ ਹੈ ਇਹ ਪਿਆਰਿਓ। ਕਈ ਵਾਰੀ ਅਸੀਂ ਬਹੁਤ ਉੱਚੇ ਉੱਡਦੇ ਹਾਂ ਤੇ ਸਭ ਤੋਂ ਮਾੜਾ ਕੰਮ ਕਰ ਬਹਿੰਦੇ ਕਈ ਵਾਰ ਅਸੀਂ। ਇੱਲ ਦੀ ਇੱਲ ਦੀ ਤਰ੍ਹਾਂ ਮੁਰਦਾਰ ਦੇ ਉੱਤੇ ਨਿਗਾਹ ਹੁੰਦੀ ਸਾਡੀ ਵੀ। ਬੰਦਾ ਵਧੀਆ ਸੀਗਾ, ਕਹਿੰਦੇ ਯਾਰ ਠੱਗੀ ਕਰ ਗਿਆ, ਬੰਦਾ ਬਾਹਲਾ ਵਧੀਆ, ਭਰਾ ਨੇ ਠੱਗੀ ਮਾਰ ਗਿਆ ਮਾਰ ਗਿਆ ਯਾਰ, ਬੰਦਾ ਊਂ ਠੀਕ ਸੀਗਾ ਯਾਰ। ਮਗਰ ਲੋਕ ਗੱਲਾਂ ਨਹੀਂ ਕਰਦੇ, ਲੋਕ ਗੱਲਾਂ ਕਰਦੇ ਹੁੰਦੇ ਆ, ਯਾਰ ਬੰਦਾ ਤਾਂ ਠੀਕ ਸੀਗਾ, ਪਤਾ ਨਹੀਂ ਕਿਉਂ ਚੋਰੀ ਕਰ ਗਿਆ ਯਾਰ। ਉਹ ਵੱਡੇ ਵੱਡੇ ਚੋਰ, ਮਨ ਮਨ ਚੋਰ ਹੁੰਦਾ ਨਾ ਪਿਆਰਿਓ, ਸਰੀਰ ਚੋਰ ਨਹੀਂ ਹੁੰਦਾ, ਮਨ ਚੋਰ ਹੁੰਦਾ। ਅਸਲ ਵਿੱਚ ਮਨੁੱਖ ਦੇ ਪਹਿਲਾਂ ਚੋਰੀ ਮਨ ਵਿੱਚੋਂ ਚੱਲਦੀ ਹੈ, ਤਨ ਤਾਂ ਬਾਅਦ ਵਿੱਚ ਚੱਕਦਾ, ਪਹਿਲਾਂ ਮਨ 'ਚ ਫੁਰਨੇ ਉੱਠਦੇ ਆ। ਸੋ ਗੁਰੂ ਜੀ ਕਹਿੰਦੇ ਮਾਲਕ ਜੀ ਉਹ ਇਹ ਵੀ ਤੇਰੀ ਕਿਰਪਾ ਹੀ ਆ ਮਾਲਕ ਜੀ, ਕਦੇ ਕਿਹੋ ਜਿਹੀ ਬਿਰਤੀ ਕਦੇ ਬਣਦੀ, ਕਦੇ ਕਿਹੋ ਜਿਹੀ। ਕਬਹੂ ਉਭ ਆਕਾਸ ਪਿਆਲ, ਕਬਹੂ ਬੇਤਾ ਬ੍ਰਹਮ ਵਿਚਾਰ। ਕਦੇ ਇਹ ਬ੍ਰਹਮ ਦੇ ਵਿਚਾਰ, ਪ੍ਰਮਾਤਮਾ ਦੇ ਵਿਚਾਰ ਜਾਣਨ ਵਾਲਾ ਬਣਦਾ ਗਾ। ਕਦੇ ਬਣਦੀ ਆ ਨਾ ਬਿਰਤੀ, ਕਈ ਵਾਰੀ ਨਾਮ ਬਾਣੀ ਸੁਣਨ ਨੂੰ ਜੀ ਕਰਦਾ ਪਿਆਰਿਓ ਆਪਣਾ, ਕਈ ਵਾਰੀ ਗੁਰੂ ਦੇ ਗੱਲ ਸੁਣਨ ਨੂੰ ਜੀ ਕਰਦਾ ਗਾ, ਕਈ ਵਾਰੀ ਗੁਰੂ ਦੇ ਗੱਲਾਂ ਤੋਂ ਵੀ ਮਨ ਅੱਕ ਜਾਂਦਾ। ਕਈ ਵਾਰੀ ਕਹਿੰਦਾ ਛੱਡ ਪਰਾਂ, ਕਹਿੰਦੇ ਮਿਲਿਆ ਤਾਂ ਕੁਝ ਹੈ ਨਹੀਂ, ਗੁਰਦੁਆਰੇ ਨਾ ਜਾਂਦੇ ਨੂੰ ਮੈਨੂੰ ਇੰਨੇ ਦਿਨ ਹੋ ਗਏ, ਮਿਲਿਆ ਤਾਂ ਕੁਝ ਹੈ ਨਹੀਂ, ਛੱਡ ਪਰਾਂ ਯਾਰ। ਇਹੋ ਜਿਹੀ ਬਿਰਤੀ ਬਣ ਜਾਂਦੀ ਹੈ। ਹੇ ਮਾਲਕ ਜੀ ਉਹ ਨਾਨਕ ਆਪ ਮਿਲਾਵਣ ਹਾਰ। ਅਖੀਰਲੀ ਪੰਕਤੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮਾਲਕਾ ਜਿਨ੍ਹਾਂ ਨੂੰ ਤੂੰ ਆਪ ਮਿਲਾਉਣਾ ਨਾ, ਉਹੀ ਮਿਲਦੇ ਆ ਮਾਲਕਾ, ਹੋਰ ਨਹੀਂ ਕੋਈ ਮਿਲ ਸਕਦਾ। ਜਿਨ੍ਹਾਂ ਦੇ ਤੂੰ ਆਪਦੀ ਮਿਹਰ ਕਰ ਦਿੰਦਾ, ਤੇਰੇ ਦਰ ਦੇ ਉੱਤੇ ਆ ਕੇ ਉਹੀ ਮਿਲ ਸਕਦੇ ਆ। ਜਿਨ੍ਹਾਂ ਉੱਤੇ ਤੂੰ ਆਪ ਜਪਾਉਣਾ, ਜਿਨ੍ਹਾਂ ਨੂੰ ਤੂੰ ਆਪ ਨਾਮ ਜਪਾਉਣਾ ਚਾਹੁੰਦਾ, ਉਹ ਨਾਮ ਵੀ ਜਪਦੇ ਆ, ਬਾਣੀ ਵੀ ਪੜ੍ਹਦੇ ਆ, ਸਿਮਰਨ ਵੀ ਕਰਦੇ ਆ। ਸੋ ਗੁਰਸਿੱਖੋ, ਜਿੰਨੇ ਸਰੀਰ ਆਪਾਂ ਬੈਠੇ ਆ, ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਆਪਾਂ ਵੀ ਕਹਿ ਦਈਏ ਕਦੇ ਗੁਰੂ ਨੂੰ, ਮਾਲਕਾ ਵੀ ਜਿਹੜਾ ਸਮਾਂ ਬੀਤ ਗਿਆ ਬੀਤ ਗਿਆ, ਅੱਗੇ ਤੋਂ ਸਮਝ ਨਾ ਚੱਲ ਗਿਆ ਮਹਾਰਾਜ, ਜੀਵਨ ਵਿੱਚ ਕੋਈ ਮਾੜਾ ਕੰਮ ਨਾ ਹੋ ਜਾਵੇ, ਭੈੜਾ ਕੰਮ ਨਾ ਹੋ ਜਾਵੇ, ਤੇ ਇਹ ਗੁਰੂ ਮੂਹਰੇ ਅਰਦਾਸ ਕਰਨੀ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਬੇਨਤੀ ਹੈ ਭਾਈ ਭਾਈ ਬਲਕਾਰ ਸਿੰਘ ਜੀ, ਸਪੁੱਤਰ ਸਰਦਾਰ ਭਾਈ ਗੁਰਚਰਨ ਸਿੰਘ ਜੀ, ਸਮੂਹ ਪਰਿਵਾਰ ਵੱਲੋਂ ਸੰਗਤਾਂ ਵਾਸਤੇ ਚਾਹ ਪਾਣੀ ਦਾ ਲੰਗਰ ਲਾਇਆ ਹੋਇਆ ਹੈ। ਸਮਾਪਤੀ ਜਦੋਂ ਹੋ ਗਈ, ਉਪਰੰਤ ਸਾਰੀ ਸੰਗਤ ਨੇ ਪੰਗਤਾਂ ਵਿੱਚ ਬੈਠ ਕੇ ਭਾਈ ਜੋ ਚਾਹ ਪਾਣੀ ਦਾ ਲੰਗਰ ਜ਼ਰੂਰ ਛਕਣ ਦੀ ਕਿਰਪਾਲਤਾ ਕਰਨੀ। ਆਓ ਜਪੀਏ ਭਾਈ ਸਾਰੇ ਸ਼ਬਦ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।